ਲਾਇਨ ਐਸਐਮ ਸਿੰਘ, ਸੰਸਥਾਪਕ ਤੇ ਚੀਫ ਦਿਸ਼ਾਦੀਪ। ਅੱਜ ਸਾਡੀ ਪੂਰੀ ਟੀਮ, ਅ, ਕੈਪਟਨ ਜਸਵਿੰਦਰ ਸਿੰਘ, ਸੁਰਿੰਦਰ ਸ਼ਰਮਾ, ਹਰਜੋਤ, ਪ੍ਰਿੰਸ, ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਨਾਲ ਅ, ਜਿਹੜੇ ਐਨਐਸਐਸ ਦੇ ਇੰਚਾਰਜ ਨੇ ਪ੍ਰੋਫੈਸਰ ਸਤਪਾਲ ਜੀ, ਅ, ਉਹ ਵੀ ਨਾਲ ਨੇ। ਔਰ ਅੱਜ ਜਲੰਧਰ ਦੇ ਲਾਇਲਪੁਰ ਖਾਲਸਾ ਕਾਲਜ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਜੋ ਹੈਗਾ ਉਹ ਅਰੇਂਜ ਕੀਤਾ ਗਿਆ ਹੈਗਾ। ਅ, ਇਹਦੇ ਵਾਸਤੇ ਮੈਂ ਦੋ ਬੇਟੀਆਂ ਨੂੰ ਜਿਹੜਾ ਹੈਗਾ ਉਹ ਤੁਹਾਡੇ ਨਾਲ ਰੂਬਰੂ ਕਰਾਉਣਾ ਚਾਹੁੰਦਾ। ਉਹ ਇਸ ਕਰਕੇ, ਇੱਕ ਦਾ ਨਾਂ ਜਸਪ੍ਰੀਤ ਹੈ ਔਰ ਇੱਕ ਦਾ ਨਾਂ ਕਿਰਨਪ੍ਰੀਤ ਹੈ। ਔਰ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਦੋਨਾਂ ਹੀ ਭੈਣਾਂ ਨੇ ਜਿਹੜਾ ਹੈਗਾ ਅੱਜ ਉਹ ਬਲੱਡ ਡੋਨੇਟ ਕੀਤਾ ਹੈਗਾ। ਬਲੱਡ ਡੋਨੇਸ਼ਨ ਦੇ ਬਲੱਡ ਡੋਨੇਸ਼ਨ ਅਸੀਂ ਕਿਉਂ ਕਰਦੇ ਹਾਂ? ਸਾਡੇ ਕੋਲ ਤਕਰੀਬਨ ਪੱਚੀ ਹਜ਼ਾਰ ਦੇ ਕਰੀਬ ਹਿੰਦੁਸਤਾਨ ਦੇ ਥੈਲੇਸੀਮੀਆ ਬੱਚੇ ਹੈਗੇ ਨੇ। ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਸਾਡੇ ਕੋਲ ਸਤੱਤਰ ਦੇ ਕਰੀਬ ਬੱਚੇ ਹੈਗੇ ਨੇ। ਉਹੀ ਹਸਪਤਾਲ ਦੇ ਵਿੱਚ ਵੀ ਤਕਰੀਬਨ ਪੰਜਾਹ ਦੇ ਕਰੀਬ ਜਿਹੜੇ ਹੈਗੇ ਨੇ ਉਹ ਥੈਲੇਸੀਮਿਕ ਬੱਚੇ ਨੇ। ਇਹਨਾਂ ਦਾ ਆਪਣਾ ਖੂਨ ਜਿਹੜਾ ਹੈਗਾ ਉਹ ਨਹੀਂ ਬਣਦਾ ਔਰ ਇਹਨਾਂ ਨੂੰ ਹਰ ਪੰਦਰਾਂ ਦਿਨ ਦੇ ਬਾਅਦ ਜਿਹੜਾ ਉਹ ਖੂਨ ਚੜਾਉਣਾ ਪੈਂਦਾ। ਔਰ ਇਹ ਖੂਨ ਇਸੇ ਕਰਕੇ ਚੜਾਇਆ, ਅਸੀਂ ਤਾਂ ਹੀ ਚੜਾ ਪਾਵਾਂਗੇ ਜੇਕਰ ਅਸੀਂ ਜਿਹੜਾ ਹੈਗਾ ਉਹ ਬਲੱਡ ਡੋਨੇਟ ਕਰਾਂਗੇ। ਔਰ ਇਹਨਾਂ ਨੇ ਦੋਨਾਂ ਹੀ ਭੈਣਾਂ ਨੇ ਆਪਣੀ ਇੱਕ ਐਗਜ਼ਾਮਪਲ ਜਿਹੜੀ ਹੈਗੀ ਹੈ ਸਮਾਜ ਦੇ ਸਾਹਮਣੇ ਪੇਸ਼ ਕੀਤੀ ਹੈਗੀ ਹੈ ਕਿ ਅਸੀਂ ਲੜਕੀਆਂ ਜਿਹੜੀਆਂ ਹੈਗੀਆਂ, ਅਸੀਂ ਲੜਕਿਆਂ ਨਾਲੋਂ ਕਿਸੇ ਵੀ ਤਰ੍ਹਾਂ ਜਿਹੜੀਆਂ ਹੈਗੀਆਂ ਉਹ ਘੱਟ ਨਹੀਂ ਹੈਗੀਆਂ। ਮੈਂ ਚਾਹੁੰਦਾ ਕਿ ਕਿਰਨਦੀਪ ਤੇ ਜਸਪ੍ਰੀਤ ਤੁਹਾਡੇ ਨਾਲ ਇੱਕ ਇੱਕ ਮਿੰਟ ਆਪਣਾ ਸ਼ੇਅਰ ਕਰਨ ਬਲੱਡ ਡੋਨੇਸ਼ਨ ਦੇ ਬਾਰੇ।
Good morning, hello everyone. ਮੈਨੂੰ ਬਹੁਤ ਵਧੀਆ ਲੱਗਾ ਬਲੱਡ ਡੋਨੇਟ ਕਰਕੇ, ਤਾਂ ਕਿ ਲੋੜਵੰਦ ਜਿਹੜੇ ਉਹਨਾਂ ਨੂੰ ਬਲੱਡ ਮਿਲ ਸਕੇ।
ਬਸ ਮੈਂ ਇਹ ਕਹਿਣਾ ਚਾਹੁੰਦੀ ਹਾਂ, ਸਾਰੇ ਬੱਚੇ ਜਿਹੜੇ ਮਤਲਬ ਆਉਣ ਕਿ ਬਲੱਡ ਡੋਨੇਟ ਕਰਨ, ਸਾਰੇ ਮੋਟੀਵੇਟ ਕਰਨ।
Okay, thank you Kiranpreet, thank you Jaspreet. ਮੈਂ ਅਪੀਲ ਕਰਦਾ ਸਾਡੀਆਂ ਦੂਜੀਆਂ ਬੇਟੀਆਂ ਨੂੰ ਵੀ ਕਿ ਉਹ ਵੀ ਰੈਗੂਲਰਲੀ ਜਿਹੜਾ ਹੈਗਾ ਉਹ ਹਰ ਤਿੰਨ ਮਹੀਨੇ ਬਾਅਦ, ਨੱਬੇ ਦਿਨ ਦੇ ਬਾਅਦ ਜਿਹੜਾ ਹੈਗਾ ਆਪਣਾ ਬਲੱਡ ਡੋਨੇਟ ਤੁਸੀਂ ਕਰੋ। ਇਹਦੇ ਨਾਲ ਤੁਸੀਂ ਹੈਲਦੀ ਵੀ ਰਹੋਗੇ ਔਰ ਅ, ਸਮਾਜ ਦੇ ਵਿੱਚ ਤੁਹਾਡੀ ਜਿਹੜੀ ਅ, ਯੋਗਦਾਨ ਹੈਗਾ ਉਹ ਇੱਕ ਸਿਗਨੀਫੀਕੈਂਟ ਇਵੈਂਟ ਦੇ ਤੌਰ ਤੇ ਜਿਹੜਾ ਉਹ ਜਾਣਿਆ ਜਾਵੇਗਾ। ਧੰਨਵਾਦ ਬਹੁਤ ਬਹੁਤ। ਆ ਬੇਟੇ, ਆ ਬੇਟੇ, ਅੱਗੇ ਨੂੰ ਪਾ ਦਿਓ, ਪਾ ਦਿਓ, ਮੈਡਲ ਪਾ ਦਿਓ, ਕੋਈ ਗੱਲ ਨਹੀਂ।
ਬਲੱਡ ਡੋਨੇਸ਼ਨ ਕੈਂਪ ਦਿਸ਼ਾਦੀਪ ਐਨਜੀਓ ਤੇ ਲਾਇਲਪੁਰ ਖਾਲਸਾ ਕਾਲਜ ਮੈਨੇਜਮੈਂਟ ਵੱਲੋਂ ਲਗਾਇਆ ਗਿਆ ਆ, ਜਿੱਥੇ ਕਿ ਬੱਚੇ ਵੱਧ ਤੋਂ ਵੱਧ ਯੋਗਦਾਨ ਦੇ ਰਹੇ ਨੇ। ਉੱਥੇ ਹੀ ਸਟਾਫ ਮੈਂਬਰ, ਟੀਚਰ ਸਾਰੇ ਯੋਗਦਾਨ ਦੇ ਰਹੇ ਨੇ। ਸਾਡੇ ਨਾਲ ਮੌਜੂਦ ਨੇ ਉਹਨਾਂ ਦੇ ਸਟਾਫ ਮੈਂਬਰ।
ਮੈਮ, ਸਤਿ ਸ਼੍ਰੀ ਅਕਾਲ ਜੀ। ਮੈਮ, ਆਪਣਾ ਨਾਮ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪ੍ਰੋਫੈਸਰ ਪ੍ਰੀਤੀ, ਅ, ਲਾਇਲਪੁਰ ਖਾਲਸਾ ਕਾਲਜ ਤੋਂ, ਪੰਜਾਬੀ ਵਿਭਾਗ ਤੋਂ ਜੀ।
ਓਕੇ, ਠੀਕ ਹੈ।
ਹਾਂਜੀ।
ਤੇ ਮੈਮ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਵੱਧ ਤੋਂ ਵੱਧ ਬੱਚੇ ਡੋਨੇਸ਼ਨ ਕਰ ਰਹੇ ਆ, ਬਲੱਡ ਡੋਨੇਸ਼ਨ ਕਰ ਰਹੇ ਆ, ਕਿਵੇਂ ਵੇਖਦੇ ਹੋ ਤੁਸੀਂ ਆਹ ਚੀਜ਼?
ਬਹੁਤ ਵਧੀਆ ਆ। ਅ, ਅਸੀਂ ਤਾਂ ਚਾਹੁੰਦੇ ਹਾਂ ਕਿ ਬੱਚੇ, ਅੱਜ ਦੀ ਜਨਰੇਸ਼ਨ ਜਿਹੜੀ ਹੈਗੀ ਆ, ਇਹਨਾਂ ਨੂੰ ਪਤਾ ਲੱਗੇ ਕਿ ਨੈਤਿਕ ਕਦਰਾਂ ਕੀਮਤਾਂ ਦੇ, ਇਹ ਵੀ ਇੱਕ ਨੈਤਿਕ ਕਦਰਾਂ ਕੀਮਤਾਂ ਦਾ ਹੀ ਪਾਰਟ ਹੈਗਾ ਆ। ਕਿਸੇ ਦੀ ਜ਼ਿੰਦਗੀ ਬਚਾਉਣਾ ਖੂਨਦਾਨ ਕਰਕੇ ਬਹੁਤ ਵਧੀਆ ਲੱਗਦਾ ਆ। ਅਸੀਂ ਖੁਦ, ਮੈਂ ਖੁਦ ਆਈ ਹਾਂ ਬਲੱਡ ਡੋਨੇਟ ਕਰਨ, ਤਾਂ ਕਿ ਅ, ਸਾਡੇ ਬੱਚਿਆਂ ਨੂੰ ਵੀ ਮੋਟੀਵੇਸ਼ਨ ਮਿਲੇ, ਹੋਰ ਅੱਗੇ ਵੱਧ ਕੇ ਉਹ ਵੀ ਖੂਨਦਾਨ ਕਰਨ।
ਤੁਸੀਂ ਫਸਟ ਟਾਈਮ ਕਰ ਰਹੇ ਹੋ ਡੋਨੇਟ?
ਅ, ਨਹੀਂ, ਮੈਂ ਪਹਿਲਾਂ ਦੋ ਤਿੰਨ ਵਾਰ ਕਰ ਚੁੱਕੀ ਹਾਂ, ਹਾਂਜੀ। ਔਰ ਹੁਣ ਮੇਰੇ ਸਾਥੀ ਅ, ਜਿਹੜੇ ਹੈਗੇ ਆ ਕੁਲੀਗਸ, ਉਹ ਵੀ ਆ ਰਹੇ ਆ। ਹਾਂਜੀ, ਪੰਜ ਦਸ ਮਿੰਟ 'ਚ ਉਹਨਾਂ ਨੇ ਆ ਜਾਣਾ ਹੈ ਤੇ ਉਹ ਵੀ ਕਰਨਗੇ, ਹਾਂਜੀ।
ਮੈਮ, ਯੂਥ ਨੂੰ ਇੱਕ ਮੈਸੇਜ ਦੇਣਾ ਚਾਹੋ, ਕੀ ਦੋਗੇ ਤੁਸੀਂ?
ਅ, ਦੇਖੋ ਜੀ, ਸਾਡਾ ਤਾਂ ਇਹੀ ਮੈਸੇਜ ਹੈਗਾ ਆ ਕਿ ਅ, ਜੇਕਰ ਸਾਡੀ ਇੱਕ ਕੋਸ਼ਿਸ਼ ਦੇ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ ਤਾਂ ਸਾਨੂੰ ਜ਼ਰੂਰ ਉਹ ਕੋਸ਼ਿਸ਼ ਕਰਨੀ ਚਾਹੀਦੀ ਹੈ। ਔਰ ਜਿਵੇਂ ਕਿ ਕਿਹਾ ਜਾਂਦਾ ਕਿ ਖੂਨਦਾਨ ਮਹਾਂਦਾਨ ਆ, ਬਾਕੀ ਦਾਨਾਂ ਨਾਲੋਂ ਇਹ ਸਭ ਤੋਂ ਅ, ਉੱਤਮ ਮੰਨਿਆ ਜਾਂਦਾ ਆ, ਹੈ ਨਾ?
ਜਿੱਦਾਂ ਬੱਚੇ ਥੋੜ੍ਹਾ ਜਿਹਾ ਘਬਰਾ ਜਾਂਦੇ ਆ ਬਲੱਡ ਦੇਣ ਤੋਂ ਪਹਿਲਾਂ, ਜਾਂ ਫਿਰ ਉਹ ਮਤਲਬ ਜਦੋਂ ਉੱਠਦੇ ਆ ਉਹਨਾਂ ਨੂੰ ਹੋਰ ਹੋਰ ਤਰ੍ਹਾਂ ਫੀਲ ਹੁੰਦੀ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਤੇ ਹਾਂਜੀ, ਬਿਲਕੁਲ, ਇਹ ਵੀ ਐਸੇ ਨਾਰਮਲ ਪ੍ਰੋਸੈਸ ਹੈਗਾ। ਅੱਜ ਕੱਲ੍ਹ ਦੇ ਬੱਚੇ ਐਜੂਕੇਟਡ ਹੈਗੇ ਆ, ਪਤਾ ਆ ਬੱਚਿਆਂ ਨੂੰ ਨਾ, ਅ, ਮਤਲਬ ਹੁਣ ਅ, ਜਿਵੇਂ ਕਿ ਸਾਇੰਸ ਦੇ ਬੱਚੇ ਹੈਗੇ ਆ ਜਾਂ ਫਿਰ ਅੱਜ ਕੱਲ੍ਹ ਹਰ ਇੱਕ ਬੱਚੇ ਨੂੰ ਅ, ਆਮ ਤਰੀਕੇ ਦੇ ਨਾਲ ਨੌਲੇਜ ਹੈਗੀ ਇਸ ਚੀਜ਼ ਦੀ, ਹੈ ਨਾ, ਕਿ ਕੋਈ ਪ੍ਰੋਬਲਮ ਨਹੀਂ ਹੁੰਦੀ, ਇਹ ਤਾਂ ਪ੍ਰੋਸੈਸ ਹੈਗਾ, ਨਾਰਮਲ ਪ੍ਰੋਸੈਸ ਆ। ਉਸ ਤੋਂ ਬਾਅਦ ਖੂਨ ਉਨਾ ਹੀ ਮਤਲਬ ਬਣ ਜਾਂਦਾ, ਬ- ਦੋ ਤਿੰਨ ਮਹੀਨੇ ਦੇ ਵਿੱਚ ਰਿਕਵਰੀ ਹੋ ਜਾਂਦੀ ਹੈ, ਹੈ ਨਾ? ਤੇ ਕੋਈ ਮੁਸ਼ਕਿਲ ਨਹੀਂ ਹੈਗੀ। ਥੋੜ੍ਹੀ ਜਿਹੀ ਵੀਕਨੈਸ ਹੁੰਦੀ ਆ ਹਾਂ ਕਈ ਵਾਰੀ ਬੱਚਿਆਂ ਨੂੰ, ਪਰ ਨਾਰਮਲ ਹੋ ਜਾਂਦਾ ਆ।
Good morning.
Ma'am, आपने ब्लड दिया है, कैसा महसूस हो रहा है ब्लड देके?
हाँ जी। ब्लड देके वैसे तो कुछ नहीं है, ठीक ही है, ज़्यादा वो नहीं होता कि हाँ, बस वो डर ही होता है मन का कि हाँ, चक्कर आ जाएंगे या तबीयत ख़राब हो जाएगी, बस।
फर्स्ट टाइम दिया मैम ब्लड?
हाँ जी, फर्स्ट टाइम।
क्या मोटिवेशन देना चाहते हो आप यूथ को?
ब्लड डोनेशन करना तो एक अच्छी चीज़ है कि हाँ, आपकी बॉडी भी हेल्थी रहेगी और जिसको ज़रूरत है उसको मिल भी जाएगा ब्लड।